ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰਸਵਾਰੀ ਸਾਧ ਸੰਗਤ ਜੀਓ, ਗਿਆਨੀ ਸੰਤ ਸਿੰਘ ਜੀ ਮਸਕੀਨ ਵੱਲੋਂ ਉਚਾਰਨ ਕੀਤੇ ਵਿਚਾਰ ਆਪ ਜੀ ਨਾਲ ਸਾਂਝੇ ਕਰਨੇ ਆ। ਫੋਕੇ ਮੰਤਰ। ਮੈਂ ਇਹ ਨਹੀਂ ਕਹਿੰਦਾ ਕਿ ਭਜਨੀਕ ਬੰਦੇ ਅਧੂਰੇ ਹੁੰਦੇ ਨੇ, ਉਹ ਭਜਨ ਕਰਕੇ ਅੰਦਰੋਂ ਤਾਂ ਸਫਲ ਹੋ ਜਾਂਦੇ ਨੇ, ਪਰ ਸੰਸਾਰ ਨਾਲੋਂ ਆਪਣੇ ਸੰਬੰਧ ਤੋੜ ਲੈਂਦੇ ਨੇ। ਜਦ ਬਾਬਰ ਹਿੰਦੁਸਤਾਨ ਤੇ ਚੜ੍ਹ ਕੇ ਆਇਆ, ਰਾਜਸਥਾਨ ਦੇ ਰਜਵਾੜੇ ਜੋ ਥੋੜ੍ਹੇ ਬਹੁਤ ਲੜਨ ਵਾਲੇ ਸਨ, ਉਹ ਜੋਗੀਆਂ ਕੋਲ ਗਏ, ਫਕੀਰਾਂ ਕੋਲ ਗਏ, ਪੰਡਤਾਂ ਕੋਲ ਗਏ, ਜੰਤਰਾਂ ਮੰਤਰਾਂ ਨੂੰ ਕਰਨ ਵਾਲਿਆਂ ਕੋਲ ਗਏ ਕਿ ਦੱਸੋ ਹੁਣ ਕੀ ਕਰੀਏ। ਬਾਬਰ ਬੜੇ ਲੰਮੇ ਚੌੜੇ ਲਾਓ ਲਸ਼ਕਰ ਨਾਲ ਆਬਾਦੀਆਂ ਸਾੜਦਾ ਹੋਇਆ, ਬੰਦਿਆਂ ਨੂੰ ਮਾਰਦਾ ਹੋਇਆ, ਅਜ਼ਮਤਾਂ ਲੁੱਟਦਾ ਹੋਇਆ, ਦੌਲਤਾਂ ਲੁੱਟਦਾ ਹੋਇਆ ਇਸ ਢੰਗ ਨਾਲ ਆ ਰਿਹਾ ਹੈ, ਦੱਸੋ ਕੀ ਕੀਤਾ ਜਾਵੇ। ਜੋਗੀਆਂ ਨੇ ਆਖਿਆ, ਕੋਈ ਫਿਕਰ ਨਾ ਕਰੋ, ਅਸੀਂ ਇੰਜ ਮੰਤਰ ਪੜ੍ਹਾਂਗੇ, ਇਹ ਸਾਰੇ ਅੰਨ੍ਹੇ ਹੋ ਜਾਣਗੇ। ਜਿਨ੍ਹਾਂ ਨੇ ਮਾੜਾ ਮੋਟਾ ਲੜਨਾ ਵੀ ਸੀ, ਉਹ ਵੀ ਹੱਥ ਤੇ ਹੱਥ ਧਰ ਕੇ ਬੈਠ ਗਏ। ਬਈ ਠੀਕ ਹੈ, ਮੰਤਰ ਪੜ੍ਹਨਗੇ ਜੋਗੀ ਤੇ ਆਪੇ ਨੰਗੇ ਅੰਨ੍ਹੇ ਹੋ ਜਾਣਗੇ ਬਾਬਰ ਦੀਆਂ ਫੌਜਾਂ। ਪਰ ਅੰਨ੍ਹੇ ਕੀ ਹੋਣਾ ਸੀ, ਮਾਰੋ ਮਾਰ ਕਰਦੇ ਅਗਾਂਹ ਵਧਦੇ ਗਏ। ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹਨਾਂ ਜੋਗੀਆਂ ਤੇ ਗੁਰਬਾਣੀ ਦੇ ਵਿੱਚ ਕਟਾਖ ਕੀਤਾ ਕਿ ਕੋਈ ਮੁਗ਼ਲ ਨਾ ਹੋਆ ਅੰਧਾ, ਕਿਨੇ ਨਾ ਪਰਚਾ ਲਾਇਆ। ਮਹਾਰਾਜ ਕਹਿੰਦੇ ਮੰਤਰ ਤੇ ਬਥੇਰੇ ਪੜ੍ਹਦੇ ਰਹੇ, ਜੰਤਰ ਬਥੇਰੇ ਫੂਕਦੇ ਰਹੇ, ਲੇਕਿਨ ਇੱਕ ਵੀ ਮੁਗ਼ਲ ਅੰਧਾ ਨਾ ਹੋਇਆ। ਹਿੰਦੁਸਤਾਨ ਦੀ ਦੌਲਤ ਲੁੱਟੀ ਗਈ, ਹਿੰਦੁਸਤਾਨ ਦੀ ਅਜ਼ਮਤ ਲੁੱਟੀ ਗਈ, ਹਿੰਦੁਸਤਾਨ ਨੂੰ ਤਬਾਹ ਕਰਦੇ ਗਏ, ਹਿੰਦੁਸਤਾਨ ਵਿੱਚ ਕਤਲ ਗਾਰਤ ਕਰਦੇ ਗਏ, ਹਿੰਦੁਸਤਾਨ ਨੂੰ ਬਰਬਾਦ ਕਰਦੇ ਗਏ। ਜੋਗੀ ਇਸ ਫਿਕਰ ਵਿੱਚ ਰਹੇ ਕਿ ਮੈਂ ਮੰਤਰ ਫੂਕਦਾ ਹਾਂ, ਮੰਤਰਾਂ ਨਾਲ ਰੋਕਾਂਗਾ। ਮੰਤਰਾਂ ਨਾਲ ਮਨ ਦੇ ਵਿਕਾਰ ਤੇ ਰੋਕੇ ਜਾ ਸਕਦੇ ਨੇ। ਕਿਸੇ ਮੰਤਰ ਨੂੰ ਹੁਣ ਕਿਸੇ ਵੱਡੀ ਸੈਨਾ ਨੂੰ ਮਾਰ ਦੇਣਾ, ਇਤਨੇ ਲੰਮੇ ਚੌੜੇ ਲਾਓ ਲਸ਼ਕਰ ਨੂੰ ਮਾਰ ਦੇਣਾ, ਇਹ ਬੜੀ ਗੱਲ ਔਖੀ ਹੈ। ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਫੋਕੇ ਮੰਤਰਾਂ ਦੇ ਭਰੋਸੇ ਰੱਖਣ ਵਾਲੇ ਮਨੁੱਖ ਹੁਣ ਮੈਨੂੰ ਨਹੀਂ ਚਾਹੀਦੇ। ਬੰਦਾ ਮੈਂ ਪੂਰਨ ਬਣਾਉਣਾ ਹੈ ਜਿਹੜਾ ਅੰਦਰੋਂ ਬਾਹਰੋਂ ਮੁਕੰਮਲ ਹੋਵੇ। ਗੁਰੂ ਨਾਨਕ ਜੀ ਨੇ ਮੁਕੰਮਲ ਤਸਵੀਰ ਬਣਾਉਣੀ ਚਾਹੀ, ਜਿਸ ਨੂੰ ਪਿਆਰਿਓ ਢਾਈ ਸੌ ਸਾਲ ਲੱਗੇ।
ਗੁਰੂ ਅੰਗਦ ਦੇਵ, ਗੁਰੂ ਅਮਰਦਾਸ ਜੀ, ਲੰਗਰ ਦੀ ਪ੍ਰਥਾ ਚੱਲਣ ਲੱਗੀ। ਗੁਰੂ ਰਾਮਦਾਸ ਜੀ ਆ ਗਏ। ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਗਈ। ਗੁਰੂ ਅਰਜਨ ਦੇਵ ਜੀ ਨੇ ਸੰਪੂਰਨ ਕਰ ਦਿੱਤਾ। ਇੱਕ ਤਾਲ ਤਰਨਤਾਰਨ ਸਾਹਿਬ ਵਿਖੇ ਵੀ ਪੁੱਟਿਆ ਗਿਆ, ਮੁਕੰਮਲ ਕਰ ਦਿੱਤਾ। ਆਹਿਸਤਾ ਆਹਿਸਤਾ ਗੁਰੂ ਅਰਜਨ ਦੇਵ ਜੀ ਅੱਗੇ ਆਏ, ਉਹ ਸ਼ਹੀਦੀ ਹੋ ਗਈ। ਹਰਗੋਬਿੰਦ ਸਾਹਿਬ ਜੀ ਫੌਜਾਂ ਦੇ ਮਾਲਕ ਹੋਏ। ਹਰ ਰਾਏ ਜੀ ਨੇ ਫੌਜਾਂ ਰੱਖੀਆਂ। ਸਹਿਜੇ ਸਹਿਜੇ ਚੱਲਦੇ ਚੱਲਦੇ ਇਹ ਗੁਰੂ ਗੋਬਿੰਦ ਸਿੰਘ ਜੀ ਤੱਕ ਪਹੁੰਚ ਗਏ। ਉਸ ਵੇਲੇ ਗੁਰੂ ਸਾਹਿਬ ਨੇ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਮੁਰਦਿਆਂ ਦੇ ਵਿੱਚ ਜਾਨ ਪਾ ਦਿੱਤੀ ਔਰ ਜਿਹੜੇ ਦੱਬੇ ਕੁਚਲੇ ਸਨ, ਜਿਨ੍ਹਾਂ ਨੂੰ ਕਿਤੇ ਘੋੜਿਆਂ ਤੇ ਚੜ੍ਹਨ ਦਾ ਹੁਕਮ ਨਹੀਂ ਸੀ, ਜਿਨ੍ਹਾਂ ਨੂੰ ਉੱਚੀ ਆਵਾਜ਼ ਵਿੱਚ ਬੋਲਣ ਦਾ ਹੁਕਮ ਨਹੀਂ ਸੀ, ਜਿਨ੍ਹਾਂ ਨੂੰ ਸ਼ਬਦ ਗਾਇਨ ਕਰਨ ਦਾ ਹੁਕਮ ਨਹੀਂ ਸੀ, ਉਹਨਾਂ ਮੁਰਦਿਆਂ ਦੇ ਵਿੱਚ ਜਾਨ ਪਾ ਕੇ ਅੰਮ੍ਰਿਤ ਛਕਾ ਕੇ ਸਿੰਘ ਸਜਾ ਦਿੱਤਾ। ਸਤਿਗੁਰੂ ਦੀ ਕਿਰਪਾ ਦੇ ਨਾਲ ਉਹਨਾਂ ਸੂਰਮੇ ਬਣ ਗਏ। ਐਸੇ ਸੂਰਮੇ ਬਣੇ, ਅੱਜ ਤੱਕ ਉਹ ਸੂਰਮੇ ਜਿਹੜੇ ਨੇ ਸਾਰੀ ਦੁਨੀਆ ਦੇ ਉੱਤੇ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰਦੇ ਨੇ, ਲੋਕਾਂ ਦੀ ਵਿਚਾਰਧਾਰਾ ਤੇ ਖਰੇ ਉਤਰਦੇ ਨੇ। ਅੱਜ ਤੱਕ ਇਹ ਸਿੱਖ ਧਰਮ ਦੇ ਬਰੋਬਰ ਕੋਈ ਹੋਰ ਨਹੀਂ ਹੋ ਸਕਿਆ। ਇਹ ਗੁਰੂ ਨਾਨਕ ਦੇਵ ਦੀ ਵਿਚਾਰਧਾਰਾ ਸੀ, ਜਿਸ ਨੂੰ ਚੱਲਦਿਆਂ ਚੱਲਦਿਆਂ ਢਾਈ ਸੌ ਸਾਲ ਦੇ ਵਿੱਚ ਪੂਰਾ ਕੀਤਾ ਗਿਆ ਔਰ ਸਤਿਗੁਰੂ ਦੀ ਕਿਰਪਾ ਦੇ ਨਾਲ ਖਾਲਸਾ ਪੰਥ ਸਾਜਿਆ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਖਾਲਸਾ ਪੰਥ ਨੂੰ ਵੱਧ ਤੋਂ ਵੱਧ ਤਰੱਕੀਆਂ ਬਖਸ਼ਣ, ਖਾਲਸਾ ਪੰਥ ਦੀ ਵੱਧ ਤੋਂ ਵੱਧ ਚੜ੍ਹਦੀ ਕਲਾ ਹੋਵੇ, ਖਾਲਸਾ ਰਾਜ ਹੋਵੇ, ਖਾਲਸਾ ਰਾਜ ਹੋਵੇ, ਦੁਨੀਆ ਨੂੰ ਨਿਆਂ ਮਿਲੇ। ਜਿਹੜਾ ਅੱਜ ਕੱਲ੍ਹ ਦੇ ਰਾਜੇ ਫਿਰ ਭੁੱਲ ਗਏ ਨੇ, ਫਿਰ ਉਹੀ ਨਾਦਰ ਬਣੇ ਫਿਰਦੇ ਨੇ, ਫਿਰ ਉਹੀ ਅਬਦਾਲੀ ਬਣੇ ਫਿਰਦੇ ਨੇ। ਉਸੇ ਤਰੀਕੇ ਦੇ ਨਾਲ ਹੀ ਜਗਤ ਦੀ ਲੁੱਟ ਤੇ ਕੁੱਟ ਹੋ ਰਹੀ ਹੈ। ਇਸ ਲੁੱਟ ਤੇ ਕੁੱਟ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਖਾਲਸਾ ਰਾਜ ਦੇ ਵਿੱਚ ਹੀ ਖਤਮ ਕੀਤਾ ਜਾ ਸਕਦਾ ਹੈ। ਸੋ ਪਿਆਰਿਓ, ਇਹ ਸੀ ਤੁੱਛ ਜਿਹੀ ਭੇਟ ਆਪ ਜੀ ਨਾਲ ਸਾਂਝੀ ਕੀਤੀ ਹੈ ਕਿ ਅਕਾਲ ਪੁਰਖ ਪਰਮਾਤਮਾ ਦੀ ਰਜ਼ਾ ਵਿੱਚ ਰਹਿਣ ਵਾਲੇ ਕਿਸੇ ਕੋਲੋਂ ਡਰਦੇ ਨਹੀਂ। ਇਸੇ ਤਰ੍ਹਾਂ ਹੀ ਅੱਜ ਖਾਲਸਾ ਪੰਥ ਚੱਲਦਾ ਹੈ। ਆਓ ਜੀ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।